Samana ਦੇ ਨਾਲ ਲੱਗਦਾ ਪਿੰਡ ਦੋਦੜਾ, ਜਿੱਥੇ ਕਿ ਕਣਕ ਦੀ ਫਸਲ ਤਿਆਰ ਹੈ, ਪੱਕ ਕੇ ਖੇਤਾਂ 'ਚ ਮੰਡੀ 'ਚ ਆਉਣ ਨੂੰ ਤਿਆਰ ਸੀ, ਲੇਕਿਨ ਜਸਵੀਰ ਸਿੰਘ ਜਿਹੜਾ ਕਿਸਾਨ ਹੈ, ਉਹਦੀ 3 ਏਕੜ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ ਅਤੇ ਕੁਛ 4 ਕਿੱਲੇ ਦਾ ਜਿਹੜਾ ਨਾੜ ਸੀ, ਜਿਹਦੇ ਤੂੜੀ ਤਿਆਰ ਹੋਣੀ ਸੀ ਪਸ਼ੂਆਂ ਦੇ ਲਈ, ਉਹ ਵੀ ਨੁਕਸਾਨੀ ਗਈ ਹੈ। ਇਸ ਵੱਲੋਂ ਅਤੇ ਪਿੰਡ ਦੇ ਲੋਕਾਂ ਤੇ ਫਾਇਰ ਬ੍ਰਿਗੇਡ ਦੇ ਸਹਿਯੋਗ ਨਾਲ ਅੱਗੇ ਅੱਗ ਵਧਣ ਤੋਂ ਰੋਕੀ ਗਈ ਹੈ, ਲੇਕਿਨ ਫਿਰ ਵੀ ਇਸ ਜਸਵੀਰ ਸਿੰਘ ਕਿਸਾਨ ਕੀ ਜਿਹੜੀ 3-4 ਏਕੜ ਹੈ ਕਣਕ ਦੀ ਫਸਲ ਸੜ ਕੇ ਸੁਆਹ ਹੋਈ ਹੈ ਔਰ ਨਾੜ ਵੀ ਜਲ ਗਿਆ ਹੈ, ਜਿਸ ਦੇ ਨਾਲ ਪਸ਼ੂਆਂ ਕੀ ਤੂੜੀ ਤਿਆਰ ਹੋਣੀ ਸੀ। ਇਸ ਕਰਕੇ ਕਿਸਾਨ ਦਾ ਨੁਕਸਾਨ ਹੋਇਆ ਹੈ। ਇਸ ਨੂੰ ਸਰਕਾਰ ਤੋਂ ਮਦਦ ਦੀ ਮੰਗ ਕਿਸਾਨ ਕਰ ਰਹੇ ਹਨ। ਗੱਲਬਾਤ ਕਰਦੇ ਹਾਂ ਜਿਹੜਾ ਪ੍ਰਭਾਵਿਤ ਕਿਸਾਨ ਹੈ, ਕਿਨ ਕਾਰਨਾਂ ਕਰਕੇ ਅੱਗ ਲੱਗੀ।
ਇਹ ਤਾਂ ਜੀ ਚੱਲਦੀ ਮਸ਼ੀਨ ਚ ਕੋਈ ਬੈਟਰੀਆਂ ਨਾਲ ਕੋਈ ਸਮਰਕ ਹੋ ਗਿਆ।
ਸਪਾਰਕਿੰਗ ਆਈ ਹੈ?
ਹਾਂ, ਸਪਾਰਕ ਆ ਗਿਆ, ਕੋਈ ਕੰਬਾਈਨ ਵਾਲੇ ਦਾ ਕੋਈ ਕਸੂਰ ਨਹੀਂ ਹੈਗਾ।
ਸਪਾਰਕਿੰਗ ਹੋਈ ਹੈ।
ਹਾਂ, ਸਪਾਰਕ ਹੋ ਗਿਆ, ਉਹ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਇਹਦੇ ਨਾਲ?
ਨੁਕਸਾਨ ਤਾਂ ਜੀ ਆਹ 4 ਕਿੱਲਿਆਂ ਦਾ ਹੋ ਗਿਆ।
ਇਹ ਅੱਗ ਕਾਰਨ ਜੀ, ਬੈਟਰੀ ਦੇ ਪਟਾਕਾ ਮਾਰਨ ਕਾਰਨ ਜਿਹੜਾ ਮਸ਼ੀਨ ਦੀ ਕਟਾਈ ਹੋ ਰਹੀ ਸੀ, ਫਸਲ ਪੱਕੀ ਹੋਈ ਸੀ ਤੇ ਇਹ ਜਿਹੜਾ 4 ਏਕੜ ਫਸਲ ਸੜ ਕੇ ਜਿਹੜੀ ਹੈ ਤਬਾਹ ਹੋ ਗਈ ਹੈ। ਬਾਕੀ ਜਿਹੜਾ ਨਾੜ ਹੈ ਆਲੇ ਦੁਆਲੇ ਦਾ, ਉਹ ਬਹੁਤ ਵੱਡਾ। ਪਰ ਮੈਂ ਇੱਥੇ ਇੱਕ ਗੱਲ ਦੱਸਣ ਯੋਗ ਕਹਿੰਦਾ ਵੀ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਸੀ। SHO ਸਾਹਿਬ ਸਾਡੇ ਪਿੰਡੋਂ ਸਾਤੋਂ ਪਹੁੰਚਣ ਤੋਂ ਪਹਿਲਾਂ ਇੱਥੇ ਪਹੁੰਚ ਗਏ ਸੀ, ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ।
ਵਾਲੇ
ਇਹ 3 ਕਿੱਲੇ ਜੋ ਹੋ ਤੇ ਗਈ ਕਣਕ ਦੇ ਤੇ ਗਈ, ਤੇ ਬਾਕੀ ਜਿਹੜੇ ਚਾਰ ਪੰਜ ਗੇੜੇ ਦਿੱਤੇ ਹੋਏ ਤੇ ਉਹ ਨਾੜ ਤੀਗਾ ਜੀ, 4 ਕਿੱਲਿਆਂ ਦੀ ਵਾਹੀ ਦਾ।
3 ਕਿੱਲੇ ਕਣਕ ਹੈ ਮਤਲਬ?
ਹਾਂ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਇਹ 2.5-3 ਕਿੱਲਿਆਂ ਦਾ ਨੁਕਸਾਨ ਹੋ ਗਿਆ ਜੀ ਕਣਕ। ਹੁਣ ਇਹ ਜੀ ਘੱਟੋ ਘੱਟ ਆਹ ਲੱਖ 1.5 ਲੱਖ ਦੀ ਕਣਕ ਤੀਗੀ ਜੀ। ਤੂੜੀ ਜੀ ਆਪਣੀਆਂ ਬਣ ਜਾਂਦੀਆਂ ਨੇ 4 ਕਿੱਲਿਆਂ ਚੋਂ, ਜੇ ਦੋ ਦੋ ਨੂੰ ਵੀ ਲਾਈਏ, ਅੱਠ ਨੌ ਟਰੇਲੀਆਂ ਬਣ ਜਾਂਦੀਆਂ ਨੇ, 10 ਜੀ।
ਇੱਕ ਟਰਾਲੀ ਕਿੰਨੇ ਦੀ ਹੈ?
ਇੱਕ ਟਰੇਲੀ ਦਾ ਜੀ 3500 ਦਾ ਰੇਟ ਆ ਜੀ, ਚੱਲ ਰਿਹਾ ਹੁਣ।
ਹਾਂ ਸਰਦਾਰ ਜੀ, ਤੁਹਾਡਾ ਕੀ ਨਾਮ ਹੈ?
ਜੋਗਿੰਦਰ ਸਿੰਘ ਹੈ ਜੀ।
ਜੋਗਿੰਦਰ ਸਿੰਘ ਜੀ, ਇਹ ਅੱਗ ਲੱਗੀ, ਪਤਾ ਲੱਗਿਆ ਕਿ ਕਾਰਨ ਕੀ ਬਣਿਆ?
ਇਹ ਜੀ ਜਿਹੜੀ ਮਸ਼ੀਨ ਆ, ਮਸ਼ੀਨ ਤੋਂ ਕੋਈ ਪਤੰਗਾ ਪੈ ਗਿਆ।
ਅੱਛਾ, ਕੰਬਾਈਨ ਚੱਲ ਰਹੀ ਸੀ ਕੋਈ?
ਹਾਂ, ਕੰਬਾਈਨ ਚੱਲ ਰਹੀ ਸੀ ਜੀ। ਬਾਕੀ ਕੰਬਾਈਨ ਦੇ ਤਿੰਨ ਚਾਰ ਗੇੜੇ ਦਿੱਤੇ ਹੋਏ ਤੇ 5 ਕਿੱਲਿਆਂ ਦੀ ਵਾਹੀ ਦੇ। ਬਾਕੀ ਇਹ ਨੜ ਤੇ ਜਿਹੜਾ ਕਣਕ ਮੱਚ ਗਈ ਆ 2-3 ਕਿੱਲੇ ਵਿੱਚੋਂ। ਬਾਕੀ ਨੜ ਵੀ ਮੱਚ ਗਿਆ ਆਲੇ। ਇਹ ਕੰਬਾਈਨ ਨੇ ਕਿਤੇ ਪਤੰਗਾ ਛੱਡਤਾ ਕਿਤੋਂ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ?
ਨੁਕਸਾਨ ਤਾਂ ਜੀ 150 ਮਣ ਕਣਕ ਤੋਂ ਉੱਪਰ ਤਾਂ ਬਚ ਗਈ।
ਲੋਕਾਂ ਤੋਂ ਪਹਿਲਾਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ, ਫਾਇਰ ਬ੍ਰਿਗੇਡ ਦੀ ਗੱਡੀ ਆ ਗਈ, ਅੱਗ ਤੇ ਕਾਬੂ ਪਾ ਲਿਆ, ਲੇਕਿਨ ਨੁਕਸਾਨ ਤਾਂ ਕਿਸਾਨ ਦਾ ਹੋਇਆ ਹੀ ਹੈ। ਜਸਵੀਰ ਸਿੰਘ ਜੀ, ਤੁਹਾਨੂੰ ਵੀ ਸੂਚਨਾ ਮਿਲੀ, ਇੰਚਾਰਜ ਸਾਹਿਬ ਵੀ ਆ
ਅਸੀਂ ਫੌਰਨ ਜੀ ਪਹਿਲਾਂ ਫਾਇਰ ਬ੍ਰਿਗੇਡ ਨੂੰ ਫੋਨ ਕਰਿਆ ਜੀ, ਫਾਇਰ ਬ੍ਰਿਗੇਡ ਆ ਗਈ ਤੇ ਬਾਕੀ ਅਸੀਂ ਸਾਡੀ ਪੁਲਿਸ ਫੋਰਸ ਲੈ ਕੇ ਮੈਂ ਮੌਕੇ ਤੇ ਇੱਕਦਮ ਪਹੁੰਚ ਗਿਆ ਜੀ। ਹੁਣ ਸਥਿਤੀ ਕਾਬੂ 'ਚ ਹੈ ਜੀ।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.